ਆਹ ਦੇਖੋ ਜੀ, ਟੋਲ ਬੰਦ, ਇਹ ਬੰਦ, ਵੈਰੀ ਗੁੱਡ, ਸ਼ਾਬਾਸ਼, ਪਹੁੰਚ ਗਏ ਆ ਜੀ। ਹਾਂਜੀ, ਤੇ ਆਹ ਦੇਖੋ, ਆਪਾਂ ਗੱਡੀ 'ਚ ਹੀ ਬਣਾ ਲਿਆ ਟੇਬਲ। ਆਂਦੀ ਨਾ ਆਵਾਜ਼ ਤੁਰਮਰਾ ਨੂੰ ਸੁਣਨੇ ਨੂੰ ਆ ਸਭ ਤੋਂ ਨਿੱਕਾ ਜਿਹਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਤੁਸੀਂ ਸੋਚ ਰਹੇ ਹੋਵੋਗੇ ਵੀ ਕਿ ਸਿੱਧਾ ਗੱਡੀ ਦੇ ਵਿੱਚੋਂ Vlog ਸਟਾਰਟ, ਤੇ ਉਹਦਾ ਕਾਰਨ ਇਹ ਹੈ ਵੀ ਅਸੀਂ ਸਵੇਰ ਦੇ ਵੱਜੇ ਨੇ ਸਾਢੇ ਛੇ, ਛੇ ਵੱਜ ਕੇ ਸਤਾਈ ਮਿੰਟ ਹੋਏ ਨੇ ਤੇ ਆਪਾਂ ਨਿਕਲ ਚੁੱਕੇ ਆ, ਕਿਉਂਕਿ ਅੱਜ ਹੈਗਾ ਮਨਪ੍ਰੀਤ ਦਾ ਪੇਪਰ ਤੇ ਪੇਪਰ ਆਪਾਂ ਬਹੁਤ ਦੇ ਚੁੱਕੇ ਆ, ਹਨਾ। ਤੁਹਾਨੂੰ ਪਤਾ ਫਿਰ ਵੀ ਟੀਚਰ ਹੋਵੇ ਤੇ ਪੇਪਰ ਨਾ ਹੋਣ ਇੰਨੇ, ਹਨਾ। ਤੇ ਤਾਂ ਕਰਕੇ ਫਿਰ ਹੁਣ ਸਾਨੂੰ ਸਵੇਰੇ ਸਵੇਰੇ ਨਿਕਲਣਾ ਪੈ ਰਿਹਾ। ਪੇਪਰ ਹੈਗਾ ਜੀ ਜਲੰਧਰ ਤੇ ਆਪਾਂ ਜਲੰਧਰ ਜਾ ਰਹੇ ਹਾਂ ਤੇ ਨਾਲੇ ਜਲੰਧਰ ਸ਼ਹਿਰ ਘੁੰਮਾਂਗੇ ਤੇ ਨਾਲੇ ਉੱਥੇ ਮਨਪ੍ਰੀਤ ਦਾ ਵੇਟ ਕਰਾਂਗੇ ਬਾਹਰ ਰਹਿ ਕੇ। ਤੇ ਮਨੀ ਵੀ ਅੱਜ ਨਾਲ ਜਾ ਰਿਹਾ ਸਾਡੇ ਬੜੇ ਦਿਨਾਂ ਬਾਅਦ।
ਸਤਿ ਸ਼੍ਰੀ ਅਕਾਲ ਜੀ।
ਤੇ ਮਨਪ੍ਰੀਤ ਇੱਧਰ ਥੋੜੀ ਨਰਵਸ ਹੋਈ ਬੈਠੀ ਆ ਫੇਰ।
ਸਤਿ ਸ਼੍ਰੀ ਅਕਾਲ ਜੀ।
ਤੇ ਮਨਪ੍ਰੀਤ ਕੌਰ ਜੀ, ਕਿੱਦਾਂ ਦਾ ਲੱਗ ਰਿਹਾ ਫਿਰ ਅੱਜ ਦੁਬਾਰਾ ਫੇਰ?
ਬੇਕਾਰ।
ਬੇਕਾਰ ਲੱਗ ਰਿਹਾ?
ਦੁਬਾਰਾ ਦੁਬਾਰਾ ਇੱਕ ਪੇਪਰ ਦੇਣਾ ਕਿਹਨੂੰ ਚੰਗਾ ਲੱਗਦਾ?
ਹਾਂ, ਸਹੀ ਗੱਲ ਆ, ਇਹ ਤਾਂ ਗੱਲ ਜ਼ਾਹਿਰ ਹੈ ਵੀ ਦੁਬਾਰਾ ਦੁਬਾਰਾ ਇੱਕੋ ਪੇਪਰ ਦੇਣਾ ਬੜਾ ਔਖਾ ਲੱਗਦਾ। ਤੇ ਪਰ ਫਿਰ ਚਲੋ ਕੋਈ ਗੱਲ ਨਹੀਂ, ਮਿਹਨਤ ਕਰਦੇ ਰਹਿਣਾ ਚਾਹੀਦਾ, ਟਰਾਈ ਕਰਦੇ ਰਹਿਣਾ ਚਾਹੀਦਾ, ਕਦੀ ਤਾਂ ਕਾਮਯਾਬੀ ਮਿਲੇਗੀ, ਕਦੀ ਤਾਂ ਮਿਲੇਗੀ, ਠੀਕ ਹੈ ਨਾ।
ਯੈਸ।
ਤੇ ਇਸ ਕਰਕੇ ਕੋਈ ਗੱਲ ਨਹੀਂ, ਮਿਹਨਤ ਜਾਰੀ ਹੈ, ਮਾਲਕ ਨੂੰ ਪਤਾ ਕਦੋਂ ਉਹਨੇ ਫੜ ਲੈਣਾ, ਹੈ ਨਾ। ਤੇ ਬਸ ਹੁਣ ਜਾ ਰਹੇ ਹਾਂ, ਸਵੇਰ ਦਾ ਸਮਾਂ ਤੇ ਮੌਸਮ ਬਹੁਤ ਜ਼ਿਆਦਾ ਘੈਂਟ ਹੈ, ਠੰਡਾ ਠੰਡਾ ਮੌਸਮ ਹੈ ਤੇ ਧੁੱਪ ਬਿਲਕੁਲ ਨਹੀਂ ਹੈਗੀ। ਆਹ ਦੇਖ ਲਓ, ਬੱਦਲ ਛਾਏ ਹੋਏ ਨੇ ਤੇ ਮੀਂਹ ਦਾ ਕੋਈ ਪਤਾ ਨਹੀਂ ਕਦੋਂ ਆ ਜੇ। ਤੇ ਆਹ ਦੇਖੋ ਬੱਦਲ, ਪਰ ਇਹ ਵੀ ਹੁਮਸ ਜਿਹਾ ਹੋਇਆ ਪਿਆ, ਹਵਾ ਨਹੀਂ ਚੱਲ ਰਹੀ ਤੇ ਇਹਦਾ ਮਤਲਬ ਇਹ ਹੀ ਹੈ ਵੀ ਮੀਂਹ ਆਏਗਾ ਤੇ ਕਦੀ ਵੀ ਆ ਸਕਦਾ ਮੀਂਹ।
ਹੂੰ
ਮੈਂ ਤਾਂ ਕਹਿੰਦਾ ਪੂਰਾ ਦਿਨ ਨਾ ਹਟੇ ਮੀਂਹ, ਅੱਜ ਨਜ਼ਾਰਾ ਆ ਜੇ ਮਨੀ, ਕਿ ਨਹੀਂ?
ਔਖਾ ਹੋ ਜਾਣਾ ਨਾ ਫਿਰ ਆਣਾ ਜਾਣਾ।
<laughs> ਲੈ ਕੋਈ ਗੱਲ ਨਹੀਂ, ਆਪਾਂ ਆਣਾ ਕਿਤੇ ਸ਼ਾਮੀ ਆਣਾ ਜਾ ਕੇ। ਠੀਕ ਹੈ ਮਨਪ੍ਰੀਤ ਕੌਰ ਜੀ, ਚੱਲੀਏ ਫਿਰ?
ਹਾਂਜੀ ਹਾਂਜੀ, ਚਲੋ।
ਚਲੋ ਜਾਣ ਦੋ। ਲੋ ਜੀ, ਪੈਟਰੋਲ ਪੰਪ ਤੇ ਹੁਣ ਰੁਕੇ ਆ ਤੇ ਇੱਥੇ ਮੈਂ ਲੱਭਣਾ ਏਟੀਐਮ ਦੇ ਤਾਂ ਬਾਹਰ ਜਾ ਕੇ ਆ ਏਟੀਐਮ ਤੇ ਕਿਤੇ ਨਜ਼ਰ ਨਹੀਂ ਆਂਦਾ। ਤੇ ਆਹ ਕਮਾਲ ਹੋ ਗਈ, ਪੈਟਰੋਲ ਪੰਪ ਇੱਧਰ ਵੀ ਤੇ ਇੱਧਰ ਵੀ, ਦੋ ਦੋ ਪੈਟਰੋਲ ਪੰਪ ਇਕੱਠੇ। ਉਹ ਭਾਰਤ ਪੈਟਰੋਲੀਅਮ ਦਾ, ਇੰਡੀਅਨ ਆਇਲ ਦਾ।
ਹਾਂਜੀ, ਤੇ ਲਿਮਕਾ ਆਪਾਂ ਲੈ ਲਈ ਹੈ, ਠੀਕ ਹੈ, ਤੇ ਹੁਣ ਇਹ ਪੀਂਦੇ ਜਾਵਾਂਗੇ ਥੋੜੀ ਥੋੜੀ, ਤੇ ਗਲਾਸ ਆਪਣੇ ਕੋਲ ਹੈਗੇ ਹੀ ਸੀਗੇ। ਹਾਂਜੀ, ਤੇ ਇੱਕ ਖੁਸ਼ਖਬਰੀ ਹੋਰ ਆ ਵੀ ਆ ਲਾਡੋਵਾਲ ਵਾਲਾ ਟੋਲ ਪਲਾਜ਼ਾ ਇਹ ਬੰਦ ਕਰ ਦਿੱਤਾ ਗਿਆ, ਤੇ ਮੈਨੂੰ ਨਹੀਂ ਲੱਗਦਾ ਕੋਈ ਹੈਗਾ ਇੱਥੇ ਕਿ ਨਹੀਂ। ਇਧਰੋਂ ਕੱਢ ਮੰਨੀ, ਇਧਰੋਂ ਦੂਜੇ ਪਾਸੇ, ਉਹ ਇਧਰ ਲਾਸਟ ਚੋਂ, ਹਾਂ ਆਹੋ ਐਂਡ ਤੋਂ, ਹਾਂ ਇਹਨੇ ਨਾ ਹੋਵੇ ਭੈਣ ਇਧਰ ਟੋਲ ਕੱਟ ਲਵੇ।
ਇੱਧਰੋਂ ਟੋਲ ਕਟੀਣੇ ਨਹੀਂ ਵਿੱਚ ਹੈ ਹੀ ਨਹੀਂ।
ਆਹ ਦੇਖੋ ਜੀ ਟੋਲ ਬੰਦ, ਇਹ ਬੰਦ, ਵੈਰੀ ਗੁੱਡ, ਸ਼ਾਬਾਸ਼, ਵੈਰੀ ਗੁੱਡ, ਬਹੁਤ ਅੱਛੇ, ਬਹੁਤ ਅੱਛੇ।
ਬਿਲਕੁਲ, ਇਹਨਾਂ ਨੇ ਦੁਖੀ ਬਹੁਤ ਕੀਤਾ ਸੀਗਾ ਇਹਨਾਂ ਨੇ,
ਬਹੁਤ ਦੁਖੀ ਕੀਤਾ ਪਿਆ ਇਹਨਾਂ ਨੇ ਟੋਲ ਪਲਾਜ਼ੇ ਵਾਲਿਆਂ ਨੇ, ਲਾਡੋਵਾਲ ਵਾਲਿਆਂ ਨੇ ਮਹਿੰਗਾ ਹੀ ਬੜਾ ਕੀਤਾ ਪਿਆ ਯਾਰ ਇਹਨਾਂ ਨੇ, ਕਮਾਲ।
ਸਾਲ 'ਚ ਚਾਰ ਵਾਰੀ ਵਧਾਤਾ ਇਹਨਾਂ ਨੇ।
ਹੋਰ ਕੀ ਯਾਰ, ਕਮਾਲ ਕੀਤੀ ਵੀ ਇਹਨਾਂ ਨੇ। ਤੇ ਬੱਦਲ ਛਾਏ ਪਏ ਨੇ, ਹੁਣ ਮੈਨੂੰ ਲੱਗਦਾ ਮੀਂਹ ਆ ਜਾਣਾ।
ਹਾਂ ਇਹ ਆਪਾਂ ਨੂੰ ਕਿਹੜੀ ਟੈਨਸ਼ਨ, ਆਪਾਂ ਕਿਹੜਾ ਭਿੱਜ ਕੇ ਜਾਣਾ।
ਹਾਂਜੀ, ਤੇ ਪਹੁੰਚ ਗਏ ਆਪਾਂ ਫੌਜੀਆਂ ਦੇ ਏਰੀਏ 'ਚ। ਆਹ ਦੇਖੋ ਸਟਾਪ ਦੇ ਤੁਹਾਨੂੰ ਬੋਰਡ ਲੱਗੇ ਨਜ਼ਰ ਆ ਜਾਣਗੇ, ਤੇ ਸਾਰਾ ਕੈਂਟ ਦਾ ਹੀ ਏਰੀਆ ਇਹ ਵੀ। ਇਹ ਜਲੰਧਰ ਦੇ ਵਿੱਚ ਹੀ ਹੈ। ਇੱਕ ਤਾਂ ਜਲੰਧਰ ਕਈ ਇੱਥੇ ਦੋ ਤਿੰਨ ਨੇ ਨਾ ਇਦਾਂ ਫੌਜੀਆਂ ਦੇ ਏਰੀਏ, ਨਹੀਂ ਮੰਨੀ।
ਜਲੰਧਰ ਕੈਂਟ ਹੈ, ਇਹ ਅਲੱਗ ਹੈ,
ਹਾਂ, ਜਲੰਧਰ ਕੈਂਟ ਹੈ, ਇਹ ਹੋ ਗਿਆ ਆਨੰਦ ਨਗਰ, ਇੱਧਰ ਸਾਰੇ ਰਿਹਾਇਸ਼ੀ ਏਰੀਏ ਨੇ ਇੱਧਰਲੇ ਸਾਈਡ, ਤੇ ਇਹ ਸਾਰਾ ਫੌਜੀਆਂ ਦਾ ਇਹ। ਤੇ ਪੇਪਰ ਵੀ ਇੱਧਰ ਹੀ ਹੈ ਜ਼ਿਆਦਾਤਰ। ਪਿਛਲੀ ਵਾਰੀ ਵੀ ਇੱਥੇ ਪੇਪਰ ਦਿੱਤਾ ਸੀਗਾ ਲਾਸਟ ਟਾਈਮ, ਉਦੋਂ ਸਰਦੀਆਂ ਸੀਗੀਆਂ।
ਗਵਰਨਮੈਂਟ ਦਾ ਨਾ ਇਹ ਸਭ
ਤੇ ਇੱਥੇ ਰਹਿਣ ਰੂਣ ਦਾ ਕਿਸੇ ਦਾ ਕੋਈ ਬਹਿਣ ਦਾ, ਰਹਿਣ ਦਾ, ਖਾਣ ਪੀਣ ਦਾ ਪ੍ਰਬੰਧ ਬੜਾ ਔਖਾ ਇੱਧਰ, ਤੇ ਉਹ ਤਾਂ ਤੁਸੀਂ ਦੇਖ ਹੀ ਲਿਓ।
ਕੋਈ ਪ੍ਰਬੰਧ
ਤੇ ਬਾਕੀ ਇਹ ਆ ਵੀ ਫਿਰ ਇੱਥੇ ਜਦੋਂ ਠੰਡ ਬਹੁਤ ਸੀਗੀ ਮੰਨੀ ਉਦੋਂ, ਤੇ ਅਸੀਂ ਫਿਰ ਅੱਗ ਜਲਾ ਕੇ ਬੈਠੇ ਰਹੇ ਭਰਾਵਾ, ਇੱਥੇ ਅੱਗ ਲਗਾਈ ਹੋਈ ਸੀ ਉਹਨਾਂ ਨੇ, ਪੂਰਾ ਨਜ਼ਾਰਾ ਆਇਆ ਵਾ, ਬੜੇ ਯਾਨੀ ਕਿ ਅੱਗ ਉੱਗ ਸੇਕਦੇ ਰਹੇ, ਵਧੀਆ ਯਾਨੀ ਕਿ ਟਾਈਮ ਪਾਸ ਹੋ ਗਿਆ, ਟਾਈਮ ਦਾ ਪਤਾ ਹੀ ਨਹੀਂ ਲੱਗਾ ਗੱਲਾਂ ਗੱਲਾਂ 'ਚ।
ਹਾਂ।
ਹਾਂਜੀ ਮਨਪ੍ਰੀਤ ਕੌਰ ਜੀ ਪਹੁੰਚ ਗਏ ਆ, ਪਹੁੰਚ ਗਏ ਆ ਜੀ। ਵਿਚਾਰੀ ਹਲੇ ਵੀ ਪੜ੍ਹ ਰਹੀ ਹੈ। ਪਹੁੰਚ ਗਏ ਆ ਆਪਾਂ ਸੈਂਟਰ।
ਸੂਰਾ
ਉਤਰੋ ਫਿਰ, ਦਿਓ ਪੇਪਰ।
ਹੈਂ?
ਮੈਂ ਕਿਹਾ ਉਤਰੋ, ਦਿਓ ਪੇਪਰ, ਪੇਪਰ ਦਿਓ, ਉਤਰੋ।
ਰੁਕੋ ਜੀ, ਟਾਈਮ ਹੈ, ਪੜ੍ਹ ਲੈਣ ਦੋ।
ਕਿੰਨੇ ਵਜੇ ਸ਼ੁਰੂ ਹੈ ਪੇਪਰ?
ਪੇਪਰ ਨੌ ਵਜੇ।
ਹਜੇ ਤਾਂ ਅੱਠ ਵੀ ਨਹੀਂ ਵੱਜੇ।
ਚਲ ਗਏ ਨੇ ਅੰਦਰ ਯਾਰ।
ਫੇਰ ਅੱਠ
ਐਂਟਰੀ ਤਾਂ ਹੋ ਗਈ ਹੈ ਮਨਪ੍ਰੀਤ,
ਨਹੀਂ, ਅਜੇ ਕਿੱਥੇ ਹੋਈ ਹੈ?
ਉਹ ਤੇ
ਮੈਨੂੰ ਲੱਗ ਰਿਹਾ ਐਂਟਰੀ ਹੋ ਗਈ ਹੈ ਯਾਰ।
ਤੁਸੀਂ ਇੰਨੀ ਦੂਰ ਲਿਆ ਕੇ ਰੋਕਿਆ, ਭਲਾ ਉਹ ਲਾ ਲੈਂਦਾ ਬੰਦਾ।
ਮੰਨੀ ਨੂੰ ਮੈਂ ਕਿਹਾ ਸੀ ਲੈ ਜਾ ਗੱਡੀ ਉੱਥੇ ਤੱਕ, ਮੰਨੀ ਲੈ ਜਾ, ਹਲੇ ਕੋਈ ਰਸ਼ ਰੁਸ਼ ਨਹੀਂ ਇੱਥੇ ਹੋਣਾ, ਹੁਣ ਖਤਮ ਹੋਣਾ ਰਸ਼। ਮਨਪ੍ਰੀਤ ਨੂੰ ਅਸੀਂ ਛੱਡ ਆਏ ਆ, ਉਹ ਪੇਪਰ ਹੁਣ ਆਪਣਾ ਦੇਗੀ, ਤੇ ਆਪਾਂ ਨੂੰ ਹੁਣ ਭੁੱਖ ਭੁੱਖ ਲੱਗੀ ਸੀ, ਤੇ ਤਾਂ ਕਰਕੇ ਹੁਣ ਆਪਾਂ ਕੁਝ ਲੱਭ ਰਹੇ ਹਾਂ, ਨਾਨ ਨੂਨ ਖਾਈਏ ਅੱਜ ਬੜੇ ਦਿਨਾਂ ਬਾਅਦ। ਹਾਂਜੀ, ਤੇ ਆਹ ਰਹੀ ਅੰਮ੍ਰਿਤਸਰ ਕੁਲਚਾ। ਮਤਲਬ ਇਹ ਜ਼ਿਆਦਾ ਅੰਮ੍ਰਿਤਸਰ ਕੁਲਚਾ ਕਿਉਂ ਲਿਖਿਆ ਹੁੰਦਾ, ਅੰਮ੍ਰਿਤਸਰੀ ਕੁਲਚਾ?
ਉਹਦਾ ਮਸ਼ਹੂਰ ਹੈ ਨਾ ਅੰਮ੍ਰਿਤਸਰ ਦਾ, ਤਾਂ ਕਰਕੇ।
ਅੱਛਾ, ਤਾਂ ਕਰਕੇ ਸਾਰਿਆਂ ਨੇ ਅੰਮ੍ਰਿਤਸਰੀ ਲਿਖਿਆ ਹੁੰਦਾ। ਚਲੋ ਕੋਈ ਗੱਲ ਨਹੀਂ।
ਅਸੀਂ ਦੇਖਦੇ ਆ ਸਵਾਦ ਲੈ ਕੇ।
ਆਓ
ਮੈਂ ਦੇਖਦੇ ਆ ਸੌ।
ਹਾਂ, ਸਵਾਦ ਲੈ ਕੇ ਦੇਖਦੇ ਹਾਂ, ਕੀ ਪਤਾ ਸਵਾਦ ਹੋਵੇ। ਤੇ ਗੱਡੀ ਲਾ ਲਈ ਆਪਾਂ, ਬਸ ਗੱਡੀ 'ਚ ਬਹਿ ਕੇ ਖਾ ਲੈਣਾ। ਉੱਧਰ ਥੋੜ੍ਹੀ ਜਿਹੀ ਗੰਦਗੀ ਹੈ ਯਾਰ, ਜ਼ਿਆਦਾ ਨਹੀਂ, ਵੈਸੇ ਹੀ ਲੱਗ ਰਿਹਾ ਕੂੜਾ ਕਰਕਟ ਜਿਹਾ ਹੀ ਹੈ, ਕਾਗਜ਼ ਕਾਗਜ਼। ਤੇ ਸਬਜ਼ੀ ਮੰਡੀ ਮਕਸੂਦਾਂ ਇੱਥੇ ਖੜੇ ਆ ਆਪਾਂ। ਹਾਂਜੀ, ਤੇ ਆਹ ਦੇਖੋ ਆਪਾਂ ਗੱਡੀ 'ਚ ਹੀ ਬਣਾ ਲਿਆ ਟੇਬਲ, ਠੀਕ ਹੈ ਨਾ। ਇਹਦਾ ਬਕਸਾ ਜਿਹਾ ਕੱਢ ਕੇ ਇਹਦੇ ਟੇਬਲ ਬਣਾ ਲਿਆ, ਆਹ ਦੇਖੋ। ਤੇ ਮੰਨੀ ਪਿੱਛੇ ਬਹਿ ਗਿਆ। ਤੇ ਕਿੱਦਾਂ ਫਿਰ ਨਾਨ
ਆਪਾਂ ਪਿੱਛੇ ਟੇਬਲ ਬਣਾ ਲਿਆ। ਬਹੁਤ ਸਵਾਦ ਆ, ਕਰਾਰਾ ਐਨ।
ਕਰਾਰਾ? ਮੈਨੂੰ ਵੀ ਲੱਗ ਰਿਹਾ ਕੁਰਮੁਰਾ।
ਬੜੇ ਚਿਰ ਬਾਅਦ ਖਾਧੇ ਆ ਤਾਂ।
ਹਾਂ, ਕੁਰਮੁਰਾ ਲੱਗ ਰਿਹਾ ਪੂਰਾ, ਹਨਾ।
ਹੂੰ।
ਉਹਦੇ ਆਵਾਜ਼ ਆਂਦੀ ਕੁਰ ਕੁਰ ਦੀ। ਚੱਲ ਖਾਈਏ ਯਾਰ, ਹਨਾ। ਆਹਾ ਹਾ, ਕੀ ਬਾਤ ਹੈ। ਆਹ ਨਾਨ ਦੇਖੋ ਤੁਸੀਂ, ਆਹ ਕੁਰਮੁਰਾ ਪੂਰਾ ਐਨ ਪੂਰਾ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ, ਕੀ ਬਾਤ ਹੈ।
ਮੈਕ ਤਾਂ ਨਹੀਂ ਚੱਲਦਾ ਮੈਕ।
ਆਵਾਜ਼ ਸੁਣਾਵਾਂ ਤੁਹਾਨੂੰ? ਆਵਾਜ਼ ਸੁਣਾਵਾਂ?
ਲੈ।
ਆਹ ਦੇਖਿਓ, ਆਹ ਰੱਖਤਾ ਮਾਈਕ ਏਦਾਂ, ਹੁਣ ਦੇਖਿਓ ਆਵਾਜ਼ ਆਉਂਦੀ। ਆਹ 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 ਦੇਖੋ, ਆਹ ਆਂਦੀ ਨਾ ਆਵਾਜ਼, ਕੁਰਮੁਰਾ ਪੂਰਾ। ਤੇ ਹੁਣ ਛਕੀਏ ਤੇ ਆਪਾਂ ਆਨੰਦ ਲਈਏ, ਠੀਕ ਹੈ ਜੀ, ਭੁੱਖ ਲੱਗੀ ਹੈ, ਤੇ ਫਿਰ ਆਪਾਂ ਮਿਲਦੇ ਹਾਂ ਜੀ। ਤੇ ਹੁਣ ਮੰਨੀ ਸੇਠ ਖਾ ਰਿਹਾ ਨਾਨ ਇੱਕ ਹੋਰ ਐਕਸਟਰਾ। ਮੇਰੀ ਤੇ ਇੱਕ ਨਾਲ ਹੀ ਥੋੜੀ ਜਿਹੀ, ਮੈਂ ਕਿਹਾ ਵੀ ਦੂਜਾ ਖਾ ਲਿਆ ਤਾਂ ਫਿਰ ਬੈਠੇ ਨਹੀਂ ਜਾਣਾ, ਤਾਂ ਕਰਕੇ ਬਸ ਵੀ। ਬਾਕੀ ਇਹ ਵੀ ਜੇ ਚਾਹਵੇ ਤੇ ਮੈਂ ਹੈਲਪ ਕਰਾ ਸਕਦਾ, ਜੇ ਨਾ ਸਾਰਾ ਖਾਧਾ ਗਿਆ ਤੇ ਠੀਕ ਹੈ।
ਖੜਾ ਨਾ ਉੱਪਰ ਮੈਂ।
ਨਹੀਂ, ਜੇ ਹੈਲਪ ਚਾਹੀਦੀ ਤਾਂ ਦੱਸ ਦੇਈਂ, ਠੀਕ ਹੈ ਨਾ, ਸੰਗੀ ਨਾ।
ਕੋਈ ਨਹੀਂ।
ਆਹੋ, ਖਾ ਲਾ ਖਾ ਲਾ, ਕੋਈ ਗੱਲ ਨੀ। ਆਹ ਸਾਹਮਣੇ ਹੈਲਦੀ ਆਪਸ਼ਨ ਵੀ ਹੈਗੀ ਹੈ, ਕੇਲੇ ਤੇ, ਪਰ ਤੁਹਾਨੂੰ ਪਤਾ ਕਿੱਥੇ ਖਾਂਦੇ ਚੋਬਰ ਅੱਜ ਕੱਲ੍ਹ ਕੇਲੇ। ਤੇ ਸਾਹਮਣੇ ਛੋਲੇ ਭਟੂਰੇ ਹੋਣ ਤਾਂ ਛੋ ਹਾਂ, ਸਾਢੇ ਚਾਰ ਤੱਕ ਇੱਥੇ ਹੀ ਆ।
ਇਹ ਸਾਢੇ ਚਾਰ ਤੱਕ ਇੱਥੇ ਹੀ ਆ। ਦੇਖਾਂਗੇ।
ਹਾਂ, ਸਹੀ ਗੱਲ ਆ। ਹਾਂਜੀ, ਤੇ ਹੁਣ ਅਸੀਂ ਖਾ ਪੀ ਕੇ ਤੇ ਥੋੜੀ ਦੇਰ ਰੈਸਟ ਕੀਤਾ, ਤੇ ਹੁਣ ਆਪਾਂ ਜਾ ਰਹੇ ਹਾਂ ਥੋੜਾ ਜਿਹਾ, ਮੈਂ ਕਿਹਾ ਘੁੰਮ ਫਿਰ ਆਈਏ, ਹਨਾ, ਮੋਲ ਮੂਲ ਜਾਈਏ।
ਹੋਰ।
ਖੁੱਲ ਗਿਆ ਹੋਣਾ ਹੁਣ ਤਾਂ।
ਹਾਂ, ਹੁਣ ਤਾਂ ਸਾਢੇ ਦਸ ਹੋ ਗਏ ਆ, ਖੁੱਲ ਗਿਆ ਹੋਣਾ ਹੁਣ।
ਹੂੰ, ਨਾਲੇ ਆਰਾਮ ਨਾਲ ਉੱਥੇ ਬਹਿ ਬੂ ਕੇ ਆਵਾਂਗੇ ਨਾ, ਉਹ ਥੋੜਾ ਜਿਹਾ ਤੇ ਬੈਠਣ ਨੂੰ ਵੀ ਥਾਂ ਹੁੰਦੀ ਹੈ।
ਧੁੱਪ ਵੀ ਚੜ ਗਈ ਹੈ।
ਤੇ ਸਾਹਮਣੇ ਧੁੱਪਾਂ ਚੜ ਚੁੱਕੀਆਂ ਨੇ ਵੀਰ ਜੀ, ਬੱਦਲ ਉੱਡ ਗਏ ਨੇ।
ਬੱਦਲ ਕਦੀ ਆ ਰਹੇ ਨੇ, ਕਦੀ ਜਾ ਰਹੇ ਨੇ।
ਕਿ ਹੈਗੇ ਨੇ ਬੱਦਲ, ਕਦੀ ਆ ਰਹੇ ਨੇ ਕਦੀ ਜਾ ਰਹੇ ਨੇ, ਸਹੀ ਗੱਲ ਆ। ਬੱਦਲ ਹਾਂ ਗੁੰਮ ਜਿਹਾ ਲੱਗ ਗਿਆ ਹੋਇਆ ਤੇ ਹੁਣ ਇਹ ਮਾਰੇਗਾ ਭਾਈ ਸਾਨੂੰ, ਇਸ ਕਰਕੇ ਅਸੀਂ ਹੁਣ ਚੱਲੇ ਆ ਮਾਲ ਤੇ ਉੱਥੇ ਘੰਟਾ ਡੇਢ ਬਿਤਾ ਕੇ ਤੇ ਵਾਪਸ ਆਵਾਂਗੇ ਅਸੀਂ, ਕਿਉਂਕਿ ਇੱਕ ਪੇਪਰ ਮਨਪ੍ਰੀਤ ਦਾ ਉਹ ਖਤਮ ਹੋ ਜਾਣਾ, ਫਿਰ ਦੂਜਾ ਪੇਪਰ ਆਉਣਾ, ਠੀਕ ਆ।
ਹਵਾ ਬੰਦ ਹੋ ਗਈ ਹੈ ਪਰ। ਹੂੰ। ਦੋ ਢਾਈ ਵਜੇ ਸ਼ੁਰੂ ਹੋਣਾ।
ਹਾਂ ਤੇ ਇੰਨੀ ਦੇਰ ਫਿਰ ਜਾ ਕੇ ਘੁੰਮ ਆਉਂਦੇ ਆ ਹਨਾ, ਤੇ ਫਿਰ ਯਾਨੀ ਕਿ ਪੂਰਾ ਦਿਨ ਆਪਣਾ ਏਦਾਂ ਹੀ ਨਿਕਲਦਾ, ਠੀਕ ਆ।
ਹੋਰ।
ਤੇ ਇੱਕ ਗੱਲ ਇੱਥੇ ਦੀ ਖਾਸ ਇਹ ਆ ਵੀ ਦੇਖੋ ਤੁਸੀਂ ਹਰਿਆਲੀ ਦੇਖੋ, ਮੈਂ ਕਹਿੰਦਾ ਕਾਸ਼ ਯਾਰ ਪੂਰੇ ਪੰਜਾਬ 'ਚ ਏਦਾਂ ਹੀ ਹਰਿਆਲੀ ਹਰਿਆਲੀ ਹੋ ਜੇ ਨਾ, ਮਜ਼ਾ ਆ ਜੇ, ਨਹੀਂ ਮੰਨੀ?
ਹਾਂ, ਜ਼ਿਆਦਾਤਰ ਇਹ ਉਹ ਹੈ ਨਾ, ਆਰਮੀ ਏਰੀਆ, ਤਾਂ ਕਰਕੇ ਵੀ ਹੈ।
ਤੇ ਕੱਲ ਮੈਂ ਹਾਂ ਆਰਮੀ ਏਰੀਆ ਉਹਦੇ ਕਰਕੇ ਵੀ ਹੈ। ਤੇ ਕੱਲ ਮੈਂ ਪਤਾ ਕੀਤਾ ਵੀ ਪੰਦਰਾਂ ਬੂਟੇ ਕਹਿੰਦੇ ਮਿਲਦੇ ਆ ਆਧਾਰ ਕਾਰਡ ਤੇ ਆਪਣੇ ਰੋਜ਼ ਗਾਰਡਨ ਦੇ ਕੋਲ, ਹਾਂ ਓਟੀ ਕਲਚਰ ਕਰਕੇ ਆ ਕੋਈ ਜਗ੍ਹਾ, ਉੱਥੇ ਮਿਲਦੇ ਆ ਪੰਦਰਾਂ ਬੂਟੇ ਆਧਾਰ ਕਾਰਡ ਤੇ, ਤੇ ਤੁਸੀਂ ਵੀ ਫ੍ਰੀ ਮਿਲਦੇ ਆ ਫ੍ਰੀ, ਤੇ ਤੁਸੀਂ ਜਾ ਕੇ ਲਿਆ ਸਕਦੇ ਹੋ ਆਧਾਰ ਕਾਰਡ ਦੇ, ਇੱਕ ਆਧਾਰ ਕਾਰਡ ਦੇ ਪੰਦਰਾਂ ਬੂਟੇ।
ਆਧਾਰ ਕਾਰਡ ਤੇ ਸਰਕਾਰੀ। ਅੱਛਾ ਅੱਛਾ ਅੱਛਾ। ਹੂੰ।
ਕੱਲ ਕਾਰਪੋਰੇਸ਼ਨ 'ਚ ਕੋਈ ਬੰਦਾ ਲੱਗਾ ਹੋਇਆ, ਉਹਨੇ ਮੈਨੂੰ ਦੱਸਿਆ, ਕਹਿੰਦਾ ਉੱਥੇ ਆ, ਉੱਥੋਂ ਮਿਲ ਜੇਗਾ, ਚੱਲ ਜੋ ਸਰਕਾਰੀ ਹੈ।
ਅੱਛਾ। ਹਾਂ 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 ਹਾਂ।
ਤੇ ਮੈਂ ਕਹਿੰਦਾ ਸਾਰੇ ਜਾਓ, ਜਿਹੜਾ ਜਿਹੜਾ ਵੀ ਦੇਖ ਰਿਹਾ, ਤੁਹਾਡੇ ਵੀ ਇਲਾਕਿਆਂ 'ਚ ਹੋਏਗਾ ਜਿੱਥੇ ਫ੍ਰੀ ਮਿਲਦੇ ਹੋਣੇ, ਕਿਉਂਕਿ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹ ਸਕੀਮ ਹੈ। ਤੇ ਤੁਸੀਂ ਬੂਟੇ ਲਿਆ ਕੇ ਜ਼ਰੂਰ ਲਾਓ, ਕਿਉਂਕਿ ਉਹ 'ਚ ਤਾਂ ਆਪਣਾ ਹੀ ਫਾਇਦਾ ਹੈ ਨਾ, ਜਿੰਨੇ ਜ਼ਿਆਦਾ ਹਰਿਆਲੀ 'ਚ, ਹਾਂ ਜਿੰਨੇ ਬੂਟੇ ਹੋਣਗੇ ਉਨਾ ਹੀ ਫਾਇਦਾ, ਤੇ ਜ਼ਰੂਰ ਤੁਸੀਂ ਲਿਆ ਕੇ ਲਾਓ।
ਬਾਹਰ ਰੁੱਖ ਤਾਂ ਲਗਾਉਣੇ ਚਾਹੀਦੇ ਆ।
ਹਾਂਜੀ, ਤੇ ਹੁਣ ਅਸੀਂ ਆ ਗਏ ਹਾਂ ਐਮ ਬੀ ਡੀ ਮਾਲ ਜਲੰਧਰ ਬੇਸਮੈਂਟ। ਆਹ ਮਾਲ ਹੈ, ਆਹ ਬੇਸਮੈਂਟ। ਗੱਡੀ ਲਾ ਕੇ ਤੇ ਫਿਰ ਉੱਤੇ ਜਾਵਾਂਗੇ ਆਪਾਂ। ਹੈਂ, ਤੂੰ ਜਾਣਾ ਬਰਫ਼ 'ਚ ਜਾਣਾ?
ਮੋਟਰਸਾਈਕਲ ਚਲਾਉਣ ਵਧੀਆ।
ਮੋਟਰਸਾਈਕਲ ਚਲਾਉਣਾ? ਮੋਟਰਸਾਈਕਲ ਥੋੜ੍ਹੀ ਹੈ, ਉਹ ਹੈ ਠੰਡ ਠੁੰਡ ਵਾਸਤੇ ਹੈ।
ਜੱਗ ਠੰਡ ਵਾਲਾ ਆਹੋ, ਪਤਾ ਮੈਨੂੰ।
ਸਹੀ ਹੈ।
ਕੋਈ ਨੀ, ਲਵਾਂਗੇ।
ਬੋਲ ਤਾਂ ਨਹੀਂ ਲੈਣੀ ਬੋਲ ਫੁੱਟਬਾਲ? ਉਹ ਨੰਨੂ ਕਹਿੰਦੀ ਸੀ ਫੁੱਟਬਾਲ ਯਾਰ।
ਨੰਨੂ ਦਾ ਬਹੁਤ ਸ਼ੌਂਕ ਹੈ।
ਹੂੰ।
ਸਾਈਕਲ ਲੈ ਯਾਰ ਬੰਦਾ।
ਆਹੋ ਯਾਰ, ਸਾਈਕਲ ਦੇਖੀ।
ਹਲੋ ਵੰਨ ਸੋਨੇ ਸਾਈਕਲ ਯਾਰ, ਕਿੰਨੇ ਸੋਹਣੇ ਸੋਹਣੇ ਬੱਚੇ ਨੰਨੂ ਵਾਸਤੇ ਯਾਰ ਲੈ ਕੇ ਜਾਵਾਂਗੇ। ਆਹ ਦੇ ਛੋਟਾ ਜਿਹਾ ਸਾਈਕਲ ਆ ਦੇਖੀ।
ਨੰਨੂ ਲਈ ਨੰਨੂ ਲਈ ਆਹ ਹੈ।
ਆਹੋ ਆਹੋ, ਹੈਨਾ?
ਇਹ ਨੰਨੂ ਲਈ।
ਕਿੰਨੇ ਦਾ ਇਹ? ਕਿੰਨੇ ਦਾ ਹੋਏਗਾ ਇਹ? ਆਹ ਦੇਖ।
ਆਹ ਦੇਖ ਲੈ, ਆਹ ਦੇਖ ਲੈ।
ਆਹ ਓਏ ਨਹੀਂ ਯਾਰ, ਇਹ ਤਾਂ ਉਹ ਹੈ ਕਾਰਡ ਕੂਡ ਜਿਹਾ, ਨੌ ਸੌ ਨੜਿਨਵੇਂ ਦਾ ਥੋੜ੍ਹੀ ਹੈ। ਇਹ ਹੈਗਾ ਤੁਹਾਡਾ ਅੱਠ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ। ਆਹ ਸਭ ਤੋਂ ਨਿੱਕਾ ਜਿਹਾ,
ਅੱਛਾ, ਆਹ ਵੀ ਹੈ ਸੱਚ।
ਸਭ ਤੋਂ ਨਿੱਕਾ ਜਿਹਾ ਅੱਠ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ।
ਅੱਛਾ ਛੇ ਹਜ਼ਾਰ ਦਾ ਇੱਕ।
ਸਾਈਕਲ ਬੜੇ ਮਹਿੰਗੇ ਯਾਰ ਜਵਾਕਾਂ ਦੇ ਆ। ਆਹ ਵੱਡਿਆਂ ਦੇ ਤਾਂ ਹੋਰ ਵੀ ਮਹਿੰਗੇ ਹੁੰਦੇ ਫਿਰ। ਆਹ ਨੌ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ। ਉਹ ਜਵਾਕ ਦਾ ਸਾਈਕਲ ਇਹਦੇ ਨਾਲੋਂ ਮਹਿੰਗਾ ਓਏ, ਇਹਦੇ ਨਾਲੋਂ ਮਹਿੰਗਾ ਉਹ ਉਹ ਵਾਲਾ ਟਿੱਡਾ ਜਿਹਾ।
ਉਹ ਸਾਈਕਲਿੰਗ ਲਈ ਹੈ ਨਾ, ਮਤਲਬ
ਹਾਂ ਹਾਂ, ਇਹ ਸਾਈਕਲਿੰਗ ਵਾਸਤੇ ਹੈ।
ਦੇਖ ਸਕਦੇ
ਹੂੰ, ਕਿਆ ਬਾਤ ਹੈ, ਸਾਰਾ ਸਮਾਨ ਪਿਆ ਹੈ ਸਾਈਕਲਿੰਗ ਦਾ।
ਆ ਲਾਈਟ ਸਾਈਕਲ ਦੇ ਪਿੱਛੇ।
ਆਹ ਲਾਈਟਾਂ ਲੂਟਾਂ ਜਿਹੜੀ ਉਹ ਪਿੱਛੇ ਜਗਦੀਆਂ ਅੱਜ ਆਪਾਂ ਦੇਖਦੇ ਸੀ ਨਾ, ਉਹ ਜਦੋਂ ਜਾ ਰਹੇ ਸੀ ਰੋਡ 'ਤੇ, ਹੈ ਨਾ?
ਹਾਂ, ਉਹੀ ਹੈ।
ਆਹੋ।
ਇੱਥੇ ਸਾਰਾ ਸਮਾਨ ਆ, ਹਵਾ ਭਰਨ ਵਾਲਾ ਵੀ।
ਹੂੰ, ਹਵਾ ਭਰਨ ਵਾਲਾ ਸਾਰਾ ਕੁਛ।
ਤੇ ਡਿਕੈਥਲੋਨ ਹੈ ਨਾ, ਸਭ ਕੁਝ ਮਿਲਦਾ ਇੱਥੋਂ।
ਹੂੰ, ਸਹੀ ਗੱਲ ਆ।
ਰੇਨਕੋਟ।
ਹਾਂ, ਰੇਨਕੋਟ, ਹਾਂ ਯਾਰ, ਆਹ ਦੇਖ। ਇਹ ਸਾਰਾ ਸਾਈਕਲਿੰਗ ਵਾਸਤੇ ਹੀ ਹੈ। ਸਹੀ ਹੈ ਵੈਸੇ, ਉੱਦਾਂ ਵੀ ਵਰਤ ਸਕਦਾ ਬੰਦਾ।
ਨਹੀਂ, ਉੱਦਾਂ ਵੀ
ਥੋੜ੍ਹਾ ਜਿਹਾ ਕੋਸਟਲੀ ਆ।
ਥੋੜ੍ਹਾ ਜਿਹਾ।